ਜਦੋਂ ਮੈਂ ਆਈ ਸੀ ਨਾ ਪਹਿਲੀ ਵਾਰ ਇੱਥੇ ਤੁਹਾਡੇ ਕੋਲ, ਉਹਦੇ ਮੈਨੂੰ ਆਏ ਸੀ, ਆਖਰੀ ਉਮੀਦ ਲੈ ਕੇ ਆਈ ਸੀ। ਮੈਨੂੰ ਲੱਗਿਆ ਸੀ ਮੇਰਾ ਪਾਸਾ ਖੜ ਜੂਗਾ।
ਵੀ ਇੰਨੀ ਜ਼ਿਆਦਾ ਤਕਲੀਫ ਸੀ?
ਇੰਨੀ ਜ਼ਿਆਦਾ ਪ੍ਰੋਬਲਮ ਸੀ, ਮੈਨੂੰ ਲੱਗਦਾ ਸੀ ਵੀ ਮੈਨੂੰ ਅਧਰੰਗ ਆ। ਫਿਰ ਮੈਂ ਇਹ ਵੀ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਕੇ ਆਈ ਸੀ ਵੀ ਅਗਰ ਇਹ ਵੀ ਮੇਰੀ ਪ੍ਰੋਬਲਮ ਹੈ, ਮੈਂ ਉਹਨੂੰ ਐਕਸੈਪਟ ਕਰੂੰਗੀ, ਵੀ ਲਾਸਟ ਉਮੀਦ ਹੈ, ਵੀ ਜੇ ਠੀਕ ਹੋ ਗਿਆ ਠੀਕ, ਉਸ ਤੋਂ ਬਾਅਦ ਮੈਂ ਕਿਤੇ ਨਹੀਂ ਜਾਣਾ, ਕਿਉਂਕਿ ਮੈਂ ਮਨ 'ਚ ਸੋਚਿਆ ਆਪਰੇਸ਼ਨ ਤੇ ਮੈਂ ਕਰਾਉਣਾ ਨਹੀਂ।
ਵੀ ਆਪਰੇਸ਼ਨ ਨਹੀਂ ਕਰਵਾਉਣਾ?
ਆਪਰੇਸ਼ਨ ਨਹੀਂ ਕਰਵਾਉਣਾ, ਮੈਂ ਅਧਰੰਗ ਹੋ ਗਿਆ, ਮੈਂ ਇੱਦਾਂ ਹੀ ਵਾਹਿਗੁਰੂ ਵਾਹਿਗੁਰੂ ਮਨ 'ਚ ਕਰਦੀ ਹਾਂ, ਪਰ ਮੈਂ ਆਪਰੇਸ਼ਨ ਨਹੀਂ ਕਰਵਾਉਣਾ। ਤੇ ਮੈਨੂੰ ਬਹੁਤ, ਮੈਂ ਕਹਿੰਦੀ ਹਾਂ ਵੀ ਅੱਜ ਮੈਂ 90% ਠੀਕ ਹਾਂ।
ਉਹ ਕੋਈ ਦਵਾਈ ਨਹੀਂ ਖਾਂਦੇ ਤੁਸੀਂ?
ਕੋਈ ਦਵਾਈ ਨਹੀਂ ਖਾਂਦੀ ਮੈਂ। ਉਹ ਵੀ ਮੇਰਾ ਵੀ ਮਤਲਬ ਕੰਮ ਦਾ ਪਰਹੇਜ਼ ਨਹੀਂ ਹੁੰਦਾ ਕਰਕੇ ਮੈਂ ਕਹਿ ਲਓ ਤੇ ਨਹੀਂ, ਪਰ ਬਹੁਤ ਠੀਕ।
ਬਿਨਾਂ ਦਵਾਈਆਂ ਤੋਂ ਵੀ ਤੁਸੀਂ, ਜੇ ਆਪਾਂ 100 ਚੋਂ ਕਹੀਏ, ਕਿੰਨੇ ਪਰਸੈਂਟ ਮੰਨ ਕੇ ਚੱਲੀਏ?
ਮੈਂ 90% ਠੀਕ ਹਾਂ ਸਰ।
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਣੇ ਕੋਲੇ ਆਏ ਤੁਸੀਂ, ਕੀ ਕੀ ਤਕਲੀਫ ਸੀ ਤੁਹਾਨੂੰ ਪਹਿਲਾਂ?
ਮੈਨੂੰ ਨਾ ਬਹੁਤ ਜ਼ਿਆਦਾ ਇਹ ਪ੍ਰੋਬਲਮ ਸੀਗੀ, ਇਹ ਸਾਈਡ ਸਾਰੀ ਹੋਈ ਸੀਗੀ ਤੇ ਇਹ ਜਗ੍ਹਾ ਤੇ ਦਰਦ ਹੋਏ ਸਿਰ ਦੇ ਵਿੱਚ, ਮਤਲਬ ਜਿੱਦਾਂ ਕਿ ਨਾੜ ਬਲੌਕ ਹੁੰਦੀ, ਸਾਰੀ ਦਰਦ ਹੁੰਦੀ ਸੀ ਤੇ ਮਤਲਬ ਇੱਧਰ ਬੈਕ ਦੇ ਵਿੱਚ ਬਹੁਤ ਜ਼ਿਆਦਾ।
ਅੱਧੇ ਪਾਸੇ ਦੀ ਸਾਰੀ ਦਰਦ ਸੀ?
ਹਾਂਜੀ। ਹਾਂਜੀ, ਸਾਰਾ ਹੀ ਸੀਗਾ।
ਸਿਰ ਤੋਂ ਲੈ ਕੇ ਪੈਰ, ਬਾਂਹ 'ਚ ਵੀ ਆਉਂਦੀ ਸੀ ਤੇ ਲੱਤ 'ਚ ਵੀ?
ਸਿਰ ਤੋਂ ਲੈ ਕੇ, ਹਾਂਜੀ, ਥੱਲੇ ਤੱਕ ਸਾਰਾ ਹੀ। ਇਹ ਸੁੰਨ ਵੀ ਹੋਣ ਲੱਗ ਗਿਆ ਸੀ, ਆਹ ਚੀਜ਼ ਵੀ ਮਤਲਬ ਹੱਥ ਚੋਂ ਡਿੱਗ ਜਾਂਦੀ ਸੀਗੀ। ਹਾਂਜੀ।
ਕੀ ਕੀ ਹੁੰਦੀ ਸੀ ਤਕਲੀਫ ਜਦੋਂ ਮੰਨ ਲਓ ਤੁਸੀਂ ਰੋਜ਼ ਕੰਮ ਕਰਦੇ ਹੋਣੇ ਆ, ਕੀ ਉਹਦੇ 'ਚ
ਕੰਮ ਹੁੰਦਾ ਹੀ ਨਹੀਂ ਸੀ ਸਰ ਮੇਰੇ ਤੋਂ, ਬਿਲਕੁਲ ਹੀ ਨਹੀਂ ਹੁੰਦਾ ਸੀ, ਮੈਂ ਤਾਂ ਰੈਸਟ ਤੇ ਸੀਗੀ। ਹਾਂਜੀ, ਤੇ ਬਾਂਹ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀ, ਇਹਦੀ ਗਰਦਨ ਦੀ ਪ੍ਰੋਬਲਮ ਜ਼ਿਆਦਾ ਸੀ ਸਿਰ ਦੀ।
ਜਿਵੇਂ ਤੁਸੀਂ ਦਮਾਲਾ ਸਜਾਉਣੇ ਆ?
ਹਾਂਜੀ, ਇਹ ਮੈਂ ਇੱਥੋਂ ਕਈ ਦਿਨ ਮੈਂ ਇੱਥੋਂ ਨਹੀਂ ਸਜਾਇਆ ਗਿਆ ਸੀਗਾ।
ਅੱਛਾ।